ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਮਹਾਰਾਜ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇਹੀ ਸਮਝਾਉਣਾ ਕੀਤਾ ਨਾ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਆ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਮਹਾਰਾਜ ਨੇ ਇੱਕ ਦੀ ਗੱਲ ਕਰੀ, ਮਨੁੱਖਤਾ ਨੂੰ ਸੁਚੇਤ ਕੀਤਾ, ਮਨੁੱਖਤਾ ਨੂੰ ਸੁਨੇਹਾ ਦਿੱਤਾ ਪ੍ਰਭੂ ਪਰਮਾਤਮਾ ਦਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ ਭਾਈ, ਜਿਹੜਾ ਜਲ ਦੇ ਵਿੱਚ ਵੀ ਥਲ ਦੇ ਵਿੱਚ ਵੀ ਸਮਾਇਆ ਹੋਇਆ, ਕਣ ਕਣ ਵਿੱਚ ਵੱਸਦਾ। ਤੇ ਜਿਹੜੇ ਭਲੇ ਪੁਰਸ਼ ਮੰਨਦੇ ਸੀ ਤੇ ਉਹ ਗੁਰੂ ਦਾ ਸਤਿਕਾਰ ਵੀ ਕਰਦੇ ਆ ਤੇ ਗੁਰੂ ਨਾਲ ਜੁੜਦੇ ਵੀ ਆ। ਜੇ ਕੋਈ ਆਪਾਂ ਨੂੰ ਚੰਗੀ ਗੱਲ ਕੋਈ ਸਿਆਣਾ ਸਮਝਾਉਂਦਾ ਤਾਂ ਆਪਾਂ ਉਹਦਾ ਉਹਦੀ ਕਦਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਰਿਸਪੈਕਟ ਕਰਦੇ ਹਾਂ। ਹੁਣ ਮਨੁੱਖਤਾ ਸੱਚ ਨਾਲ ਜੁੜਦੀ ਸੀ। ਗੁਰੂ ਦੇ ਬਚਨ ਸੁਣ ਕੇ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਗੁਰੂ ਦੇ ਬਚਨ ਮੰਨ ਕੇ ਮਨੁੱਖਤਾ ਸੱਚ ਨਾਲ ਜੁੜਦੀ ਸੀ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦੀ ਸੀ। ਤੇ ਜਿਹੜੇ ਝੂਠ ਦੇ ਪੁਜਾਰੀ ਸੀ, ਤੇ ਕਿਉਂਕਿ ਉਹਨਾਂ ਦੇ ਝੂਠ ਦੀ ਦੁਕਾਨ ਬੰਦ ਹੋ ਰਹੀ ਸੀ, ਝੂਠ ਦੀਆਂ ਦੁਕਾਨਾਂ ਬੰਦ ਹੋਣ ਕਾਰਨ ਤੇ ਫਿਰ ਗੁਰੂ ਗਿਆਨ ਦਾ, ਗੁਰੂ ਸਾਹਿਬ ਦਾ ਵਿਰੋਧ ਕਰਦੇ ਸੀ। ਇਹ ਵਿਰੋਧ ਕਰਦੇ ਸੀ। ਫਿਰ ਜਿਹੜੇ ਜਿਨ੍ਹਾਂ ਦੇ ਹੱਥ ਵਿੱਚ ਪਾਵਰ ਹੁੰਦੀ ਆ, ਉਹਨਾਂ ਨੂੰ ਜਾ ਜਾ ਕੇ ਸ਼ਿਕਾਇਤਾਂ ਕਰਦੇ ਸੀ। ਅਕਬਰ ਬਾਦਸ਼ਾਹ ਹਿੰਦੁਸਤਾਨ ਦਾ ਰਾਜਾ ਸੀ, ਸੀ ਸਿਆਣਾ। ਅਕਬਰ ਬਾਦਸ਼ਾਹ ਸੀ ਸਿਆਣਾ, ਕਿਉਂਕਿ ਉਹ ਐਂ ਨਹੀਂ ਸੀ ਥੋਪਦਾ ਕਿਸੇ ਤੇ ਵੀ ਚੱਕ ਜੋ ਕਹਿ ਤਾ ਤੇ ਚੱਕ ਵੀ ਦੇ ਦਿਓ ਸਜ਼ਾ ਨੂੰ। ਪਰ ਉਹ ਪੂਰੀ ਗੱਲ ਨੂੰ ਪਹਿਲਾਂ ਵਿਚਾਰਦਾ ਸੀ, ਘੋਖਦਾ ਸੀ। ਆਪਾਂ ਕੱਲ੍ਹ ਵੀ ਗੱਲ ਕਰੀ ਸੀ, ਪੂਰੀ ਵਿਚਾਰ ਕੇ ਗੱਲ ਫੇਰ ਕਰਦਾ ਸੀ, ਸੁਣਦਾ ਸਾਰਿਆਂ ਦੀ ਸੀ। ਜਦੋਂ ਫਿਰ ਅਕਬਰ ਬਾਦਸ਼ਾਹ ਨੇ ਗੁਰੂ ਸਾਹਿਬ ਵੱਲ ਸੁਨੇਹਾ ਭੇਜਿਆ ਵੀ ਸਾਨੂੰ ਇਹ ਆ ਆ ਕੇ ਸ਼ਿਕਾਇਤਾਂ ਕਰਦੇ ਨੇ ਵੀ ਇੱਕ ਤੁਸੀਂ ਗ੍ਰੰਥ ਤਿਆਰ ਕੀਤਾ, ਉਹਦੇ ਵਿੱਚ ਬਹੁਤ ਕੁਛ ਗਲਤ ਲਿਖਿਆ ਹੋਇਆ। ਇਹਨਾਂ ਦੇ ਕਹਿਣ ਦਾ ਭਾਵ ਆ ਪੁਜਾਰੀ ਮਲਾਣੇ, ਸਰਬਰੀਏ, ਜਿੰਨੇ ਵੀ ਜਾਣੀ ਕਿ ਮਤਲਬ ਵਿਰੋਧ ਕਰਦੇ ਸੀ ਸੱਚ ਦਾ, ਗੁਰੂ ਸਾਹਿਬ ਦਾ ਵਿਰੋਧ ਕਰਦੇ ਸੀ, ਉਹਨਾਂ ਦੀ ਸ਼ਿਕਾਇਤ ਮੁਤਾਬਕ ਅਕਬਰ ਬਾਦਸ਼ਾਹ ਨੇ ਸੁਨੇਹਾ ਭੇਜਿਆ ਵੀ ਸਾਨੂੰ ਉਹ ਬਾਣੀ ਸੁਣਾਈ ਜਾਵੇ। ਫਿਰ ਗੁਰੂ ਸਾਹਿਬ ਨੇ ਉਹ ਗੁਰਬਾਣੀ ਸੁਣਾਈ।
ਜਦੋਂ ਬਾਣੀ ਸੁਣਾਈ, ਅਕਬਰ ਨੇ ਸੁਣੀ, ਸੰਖੇਪ ਗੱਲ ਕਰਦੇ ਹਾਂ ਆਪਾਂ, ਅਕਬਰ ਨੇ ਜਦੋਂ ਸੁਣੀ ਬਾਣੀ ਤੇ ਉਹ ਬਾਣੀ ਤੋਂ ਇੰਨਾ ਪ੍ਰਭਾਵਿਤ ਹੋਇਆ ਵੀ ਇੱਥੇ ਤਾਂ ਕੋਈ ਨਾ ਤਾਂ ਊਚ ਨੀਚਤਾ ਦੀ ਕੋਈ ਗੱਲ ਹੈ, ਨਾ ਕੋਈ ਰੱਬ ਦੇ ਨਾਂ ਦਾ ਵਿਤਕਰਾ ਹੈ, ਵੀ ਇੱਥੇ ਤਾਂ ਸਭ ਇੱਕ ਦੀ ਗੱਲ ਹੋ ਰਹੀ ਹੈ ਗੁਰਬਾਣੀ ਦੇ ਵਿੱਚ। ਤੇ ਫਿਰ ਇਤਿਹਾਸ ਦੱਸਦਾ ਵੀ ਅਕਬਰ ਬਾਦਸ਼ਾਹ ਐਨ ਡੰਡੇ ਵਾਂਗੂ ਸਿੱਧਾ ਹੋ ਕੇ ਉਹਨੇ ਨਮਸਕਾਰ ਕੀਤੀ। ਤੇ ਫਿਰ ਇਹਨਾਂ ਨੂੰ ਜਿਹੜੇ ਝੂਠੇ ਸੀ, ਵਿਰੋਧ ਕਰਦੇ ਸੀ ਗੁਰੂ ਸਾਹਿਬ ਦਾ, ਫਿਰ ਉਹਨਾਂ ਨੂੰ ਧੱਕੇ ਮਾਰ ਕੇ ਕਢਾਇਆ ਅਕਬਰ ਬਾਦਸ਼ਾਹ ਨੇ। ਅਕਬਰ ਬਾਦਸ਼ਾਹ ਤੋਂ ਬਾਅਦ ਫਿਰ ਜਹਾਂਗੀਰ ਗੱਦੀ 'ਤੇ ਆਇਆ। ਜਹਾਂਗੀਰ ਇਹਦਾ ਮੁੰ- ਪੁੱਤਰ ਸੀ ਅਕਬਰ ਬਾਦਸ਼ਾਹ ਦਾ, ਗੁਰਤਾ ਗੱਦੀ 'ਤੇ ਉਹ ਆਇਆ ਫਿਰ ਵਾਹਿਗੁਰੂ ਰਾਜ ਗੱਦੀ 'ਤੇ। ਰਾਜ ਗੱਦੀ 'ਤੇ ਜਦੋਂ ਉਹ ਆਇਆ ਤੇ ਉਹੀ ਗੱਲਾਂ ਫੇਰ ਇਹਨਾਂ ਨੇ ਉੱਧਰ ਜਾ ਕੇ ਕਰਨੀਆਂ ਸ਼ੁਰੂ ਕਰਤੀਆਂ ਜਹਾਂਗੀਰ ਕੋਲੇ। ਜਦੋਂ ਜਹਾਂਗੀਰ ਕੋਲੇ ਗੱਲਾਂ ਕਰਤੀਆਂ, ਜਹਾਂਗੀਰ ਨੇ ਸੁਣੀ ਸੁਣਾਈ ਨਹੀਂ ਗੱਲ ਕੋਈ ਵੀ, ਤੇ ਗੁਰੂ ਸਾਹਿਬ ਨੂੰ ਬੁਲਾਇਆ ਗਿਆ ਤੇ ਗੁਰੂ ਸਾਹਿਬ ਨੇ ਕਿਹਾ ਵੀ ਤੇਰੇ ਬਾਪ ਨੇ ਬਾਣੀ ਸੁਣੀ ਆ, ਵੀ ਇਹਦੇ ਵਿੱਚ ਕੋਈ ਗਲਤ ਨਹੀਂ ਹੈ। ਕਿਉਂ ਉਹਨਾਂ ਦੇ ਕਹਿਣ 'ਤੇ ਜਹਾਂਗੀਰ, ਇਹਨਾਂ ਝੂਠਿਆਂ ਦੇ ਕਹਿਣ 'ਤੇ ਜਹਾਂਗੀਰ ਕਹਿੰਦਾ ਸੀਗਾ ਵੀ ਜੋ ਗੁਰਬਾਣੀ ਵਿੱਚ ਗਲਤ ਲਿਖਿਆ ਉਹ ਤੁਸੀਂ ਕੱਢ ਦਿਓ। ਗੁਰੂ ਮਹਾਰਾਜ ਕਹਿੰਦੇ ਵੀ ਇਹਦੇ ਵਿੱਚ ਕੋਈ ਵਾਧ ਘਾਟ ਹੋ ਨਹੀਂ ਸਕਦੀ, ਤੇਰੇ ਬਾਪ ਨੇ ਬਾਣੀ ਸੁਣੀ ਹੋਈ ਆ। ਤੇ ਉਸ ਤੋਂ ਅੱਗੇ ਫਿਰ ਗੁਰੂ ਸਾਹਿਬ ਨਹੀਂ ਕੁਛ ਬੋਲੇ ਵੀ ਇਹਨੇ ਸੁਣਨੀ ਤਾਂ ਹੈ ਨਹੀਂ ਹੁਣ, ਕਿਉਂਕਿ ਗੁਰੂ ਸਾਹਿਬ ਜਾਣੀ ਜਾਣ ਵੀ ਇਹਨਾਂ ਨੇ ਸੁਣਨੀ ਤਾਂ ਹੈ ਨਹੀਂ ਇਹਨੇ ਜਹਾਂਗੀਰ ਨੇ। ਤੇ ਫਿਰ ਮਹਾਰਾਜ ਨੂੰ ਦੇਗ ਵਿੱਚ ਬਾਲਿਆ ਗਿਆ। ਪਹਿਲਾਂ ਸਰੀਰ ਨੂੰ ਦੇਗ ਵਿੱਚ ਬਾਲਿਆ ਗਿਆ, ਤੱਤੀਆਂ ਤਵੀਆਂ 'ਤੇ ਬਿਠਾਇਆ ਗਿਆ ਤੇ ਭੜਬੂੰਚੇ ਤੋਂ ਭੜਪੂੰਜੇ ਤੋਂ ਰੇਤ ਗਰਮ ਕਰਵਾ ਕੇ ਗੁਰੂ ਸਾਹਿਬ ਦੇ ਸੀਸ ਵਿੱਚ ਪਾਈ ਗਈ ਸਰੀਰ 'ਤੇ। ਚਲੋ ਸ਼ਹੀਦੀ ਹੋਈ ਗੁਰੂ ਸਾਹਿਬ ਦੀ। ਵਿਰੋਧਤਾ ਕਾਹਦੀ ਸੀ? ਗੁਰਬਾਣੀ ਦੀ। ਗੁਰਬਾਣੀ ਸੱਚ ਨਾਲ ਜੋੜਦੀ ਹੈ ਤੇ ਗੁਰਬਾਣੀ ਤੋਂ ਇਹ ਔਖੇ ਸੀ, ਕਿਉਂਕਿ ਇਹਨਾਂ ਦੀ ਝੂਠ ਦੀ ਦੁਕਾਨ ਬੰਦ ਹੋ ਰਹੀ ਸੀ ਤੇ ਲੁਕਾਈ ਸੀ ਜਿਹੜੀ ਉਹ ਆਪਣੇ ਨਾਲ ਨਾ ਗਿਆਨ ਗੁਰੂ ਨਾਲ ਜੁੜਦੀ ਸੀ, ਨਾਮ ਬਾਣੀ ਨਾਲ ਜੁੜਦੀ ਸੀ, ਸੱਚ ਨਾਲ ਜੁੜਦੀ ਸੀ ਤੇ ਇਹਨਾਂ ਨੂੰ ਚੁੱਭਦਾ ਸੀ ਸੱਚ। ਇਸ ਤਰ੍ਹਾਂ ਜਾਣੀ ਇਤਿਹਾਸ ਤਾਂ ਬਹੁਤ ਲੰਬਾ ਹੈ, ਆਪਾਂ ਸੰਖੇਪ ਜਿਹੀ ਗੱਲ ਕਰੀ ਆ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ, ਹੁਣ ਅੱਗੇ ਜੂਨ ਦੇ ਵਿੱਚ ਚੱਲਣਗੇ। ਇਸ ਤਰ੍ਹਾਂ ਭਾਈ ਗੁਰੂ ਸਾਹਿਬਾਂ ਨੇ ਸਾਨੂੰ ਬਾਣੀ ਦਾ ਜਹਾਜ਼ ਦਿੱਤਾ ਤੇ ਆਪਣੇ ਆਪ ਨੂੰ ਸ਼ਹੀਦ ਕਰਾ ਲਿਆ। ਕਿਉਂ ਵਿਰੋਧ ਤਾਂ ਪਹਿਲਾਂ ਤੋਂ ਹੀ ਚੱਲਦੀ ਸੀ, ਆਪਾਂ ਗੱਲ ਕਰੀ ਸੀ ਕੱਲ੍ਹ ਵੀ।
ਬਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਜੰਜੂ ਜਨੇਊ ਪਾਉਣ ਤੋਂ ਜਵਾਬ ਦੇ ਦਿੱਤਾ ਤੇ ਉਦੋਂ ਹੀ ਪਾਂਡੇ ਦੀ ਅੱਖ ਵਿੱਚ ਰੜਕਣ ਲੱਗ ਗਿਆ ਸੀ ਗੁਰੂ ਦਾ ਸਿਧਾਂਤ। ਗੁਰੂ ਨਾਨਕ ਸਾਹਿਬ ਜੀ ਕਹਿ ਲਓ ਵੀ ਗੁਰੂ ਨਾਨਕ ਸਾਹਿਬ ਜੀ ਪਾਂਡੇ ਦੀ ਪੁਜਾਰੀ ਦੀ ਅੱਖ ਵਿੱਚ ਰੜਕਣ ਲੱਗ ਗਿਆ ਸੀ ਵੀ ਇਹ ਕੁਛ ਨਵਾਂ ਕਰਨਗੇ। ਫਿਰ ਪਹਿਲਾ ਵਾਰ ਹੋਇਆ ਸਚਾਈ ਤੇ ਪਹਿਲਾ ਵਾਰ ਹੋਇਆ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਸੀ, ਐਂ ਕਹਿ ਲੈਂਦੇ ਆਪਾਂ ਆਨੰਦ ਕਾਰਜ, ਹੁਣ ਤਾਂ ਆਪਾਂ ਨੂੰ ਕਹਿਣਾ ਚਾਹੀਦਾ ਆਨੰਦ ਕਾਰਜ, ਪਰ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਆਹ ਸੀ ਉਦੋਂ ਫਿਰ ਪਹਿਲਾ ਵਾਰ ਗੁਰੂ ਨਾਨਕ ਸਾਹਿਬ ਤੇ ਹੋਇਆ ਗੁਰੂ ਘਰ ਤੇ ਵੀ ਵਿਉਂਤਬੰਦੀ ਬਣਾ ਕੇ ਗੁਰੂ ਸਾਹਿਬ ਨੂੰ ਕੰਧ ਹੇਠ ਦਿੰਦਾ ਸੀ ਪਾਂਡਾ। ਜਾਣੀ ਵਿਰੋਧ ਤਾਂ ਪਹਿਲੇ ਪਾਤਸ਼ਾਹ ਤੋਂ ਹੀ ਚੱਲਦੀ ਆ ਰਹੀ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ। ਦੂਜੇ ਪਾਤਸ਼ਾਹ ਬਾਰੇ ਵੀ ਫਿਰ ਉਹ ਤਪੇ ਦੇ ਆਖੇ ਲੱਗ ਕੇ ਲੋਕਾਂ ਨੇ ਤੇ ਗੁਰੂ ਸਾਹਿਬ ਨੂੰ ਪਿੰਡੋਂ ਵੀ ਕੱਢਿਆ ਸੀ ਵੀ ਮਹਾਰਾਜ ਤੁਸੀਂ ਜਾਓ, ਇੱਥੇ ਮੀਂਹ ਪੈ ਜੂ। ਇਸ ਤਰ੍ਹਾਂ ਜਾਣੀ ਵਿਰੋਧ ਕਰਦੇ ਕਰਦੇ ਤੀਜਿਆਂ ਦਾ ਵੀ, ਫਿਰ ਚੌਥਿਆਂ ਦਾ ਵੀ, ਪੰਜਵੇਂ 'ਚ ਤਾਂ ਆ ਕੇ ਤਾਂ ਫਿਰ ਸਿਰਾ ਹੋ ਗਿਆ ਨਾ, ਸ਼ਹੀਦ ਹੋ ਗਏ। ਉਸ ਤੋਂ ਬਾਅਦ ਅੱਗੇ ਦੀ ਅੱਗੇ ਫਿਰ ਦਸ਼ਮੇਸ਼ ਪਿਤਾ ਵੇਰੀ। ਤਾਂ ਦੇਖੋ ਆਪਾਂ ਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ, ਜਾਣਦੇ ਹਾਂ ਆਪਾਂ, ਸੁਣਿਆ ਵੀ ਬੱਚਿਆਂ ਤੱਕ ਵੀ ਗੁਰੂ ਸਾਹਿਬ ਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਇਹਨਾਂ ਨੇ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ। ਫਿਰ ਚੱਲਦਾ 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 ਉੱਨੀ ਸੌ ਚੁਰਾਸੀ ਆਈ। ਉੱਨੀ ਸੌ ਚੁਰਾਸੀ ਦਾ ਵੀ ਮੈਂ ਇਤਿਹਾਸ ਸੁਣਿਆ, ਕੱਲ੍ਹ ਹੀ ਸੁਣ ਰਿਹਾ ਸੀ ਮੈਂ ਭਾਈ ਸਾਹਿਬ ਹੋਣਾਂ ਪਾਸੋਂ ਵੀ ਇੰਨੀ ਇੰਨੀ ਅੱਤ ਦੀ ਇੰਨਾ ਅੱਤ ਦਾ ਜ਼ੁਲਮ ਕੀਤਾ ਗਿਆ ਵੀ ਜਿੰਨੇ ਸ਼ਹੀਦ ਹੋਏ ਸੀ ਪਰਿਕਰਮਾ ਦੇ ਵਿੱਚ, ਦੇਖੋ ਕਿੰਨਾ ਦਰਬਾਰ ਸਾਹਿਬ ਦੇ ਵਿੱਚ ਨਾ ਸੁਣਿਆ, ਆਪਾਂ ਤਾਂ ਛੋਟੇ ਸੀ ਉਦੋਂ ਸੁਣਦੇ ਹਾਂ ਵੀ ਇੰਨਾ ਕਤਲੇਆਮ, ਇੰਨੇ ਸਿੰਘ ਸ਼ਹੀਦ, ਬੱਚੇ ਬੱਚੀਆਂ ਸਾਰੇ ਇਹਨਾਂ ਨੇ ਘੇਰਾ ਪਾ ਕੇ ਅੰਦਰੇ ਅੰਦਰ ਨਸਲ ਕੁਸ਼ੀ ਕਰਨ ਦਾ ਇਰਾਦਾ ਬਣਾ ਕੇ ਇਹਨਾਂ ਨੇ ਸਿੱਖਾਂ ਨੂੰ ਮਾਰਿਆ ਦਰਬਾਰ ਸਾਹਿਬ ਦੇ ਅੰਦਰ। ਚਲੋ ਵਿੱਚ ਵਿਰੋਧੀ ਹੋਣਗੇ, ਟੱਕਰ ਲੈ ਲਈ ਲੈ ਲਓ, ਠੀਕ ਆ, ਫਿਰ ਉਹ ਬੱਚਿਆਂ ਦਾ ਤਾਂ ਨਹੀਂ ਸੀ ਕਸੂਰ। ਦੱਸਦੇ ਫੌਜੀਆਂ ਨੇ ਜਿਵੇਂ ਕੋਈ ਨਾ ਇੱਕ ਕੋਈ ਬੀਬੀ ਸ਼ਹੀਦ ਹੋਈ ਪਈ ਸੀ ਅਤੇ ਛੋਟਾ ਜਿਹਾ ਬੱਚਾ ਦੋ ਤਿੰਨ ਮਹੀਨੇ ਚਾਰ ਦਾ ਕਹਿ ਲਓ, ਪੰਜ ਚਾਰ ਮਹੀਨੇ ਦਾ ਕਹਿ ਲਓ, ਵੀ ਬੱਚਾ ਉਹਦੀ ਛਾਤੀ 'ਤੇ ਪਿਆ, ਉਹਦੇ ਖੂਨ ਨੂੰ ਚੱਟ ਕੇ ਪਿਆਸ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਜੂਨ ਦਾ ਮਹੀਨਾ ਹੁਣ ਅੱਗੇ ਆਉਣਾ, ਦੋ ਤਿੰਨ ਜੂਨ ਨੂੰ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਅਤੇ ਉਹ ਫੌਜੀ ਨੇ ਦੇਖਿਆ ਵੀ ਇਹ ਤਾਂ ਮਰੀ ਪਈ ਆ ਅਤੇ ਬੱਚਾ ਜਿਉਂਦਾ ਸੀ, ਉਹਦਾ ਮੁੜਕਾ ਚੱਟ ਰਿਹਾ ਸੀ, ਖੂਨ ਚੱਟ ਰਿਹਾ ਸੀ। ਅਤੇ ਉਸ ਜ਼ਾਲਮ ਫੌਜੀ ਨੇ ਲੱਤ ਤੋਂ ਵਗਾ ਕੇ, ਫੜ ਕੇ ਵਗਾ ਕੇ ਲਾਸ਼ਾਂ ਦੇ ਢੇਰ ਵਿੱਚ ਸਿੱਟਤਾ ਛੋਟਾ ਜਿਹਾ ਬੱਚਾ। ਇੰਨਾ ਜ਼ੁਲਮ ਕੀਤਾ ਇਹਨਾਂ ਨੇ।
ਮਹਾਰਾਜ ਨੇ ਕੀ ਕਿਸੇ ਦਾ ਕੋਈ ਮਾੜਾ ਨਹੀਂ ਕੀਤਾ, ਗੁਰੂ ਘਰ ਕਿਸੇ ਦਾ ਵੀ ਮਾੜਾ ਨਹੀਂ ਕਰਦਾ। ਨਾਲੇ ਦੁਨੀਆ ਨੂੰ ਪਤਾ ਵੀ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ ਨਾ, ਤੇ ਉਦੋਂ ਗੁਰੂ ਦਾ ਸਿੱਖ ਹੀ ਜਾ ਕੇ ਪਹੁੰਚਦਾ। ਮੈਂ ਸੁਣੀ ਸੀ, ਖਬਰਾਂ ਸੁਣਦਾ ਸੀ, ਕੇਦਾਰਨਾਥ ਦੇ ਵਿੱਚ ਹੜ੍ਹ ਆਏ ਸੀਗੇ, ਕੇਦਾਰਨਾਥ ਦੇ ਵਿੱਚ ਹੜ੍ਹ ਆਏ ਸੀ ਤੇ ਉਦੋਂ ਮਤਲਬ ਲੋਕ ਜਿਹੜੇ ਪਰਲੇ ਪਾਸੇ ਰਹਿ ਗਏ, ਪਰਲੇ ਪਾਸੇ ਰਹਿ ਗਏ, ਬੀਬੀਆਂ ਬੱਚੇ ਜੋ ਵੀ ਆ ਕੁਛ ਇੱਧਰ ਰਹਿ ਗਏ, ਵਿਚਾਲ ਦੀ ਮਤਲਬ ਹੜ੍ਹ ਨੇ ਘਰ ਘੁਰ ਰੋੜ ਕੇ ਸਭ ਕੁਛ ਲੈ ਗਿਆ ਸੀ ਹੜ੍ਹ। ਉਹ ਆਪਾਂ ਵੀਡੀਓ 'ਚ ਵੀ ਦੇਖਦੇ ਸੀ ਤੇ ਸੁਣੀਆਂ ਵੀ ਆ ਖਬਰਾਂ। ਉੱਥੇ ਬੱਚਿਆਂ ਨੂੰ ਪਾਣੀ ਦੀ ਖਾਤਰ ਬੀਬੀਆਂ ਨੇ ਆਪਦੇ ਗਲ ਦੀਆਂ ਚੈਨੀਆਂ ਲਾਹ ਲਾਹ ਕੇ ਦਿੱਤੀਆਂ, ਬਿਸਕੁਟਾਂ ਦੇ ਪੈਕਟ ਮਤਲਬ ਲੈਣ ਵਾਸਤੇ ਆਪਣੀਆਂ ਇੱਜ਼ਤਾਂ ਵੀ ਦੱਸਦੇ ਇਹਨਾਂ ਨੇ ਲੁਟਾਈਆਂ ਬੀਬੀਆਂ ਨੇ। ਇਹੋ ਜਿਹੇ ਜ਼ਾਲਮ ਸੀ। ਤੇ ਜਦ ਨੂੰ ਫਿਰ ਇੱਕ ਦੋ ਦਿਨਾਂ ਵਿੱਚ ਜਦੋਂ ਖਾਲਸਾ ਪਹੁੰਚਿਆ, ਫਿਰ ਗੁਰੂ ਦਾ ਸਿੱਖ ਪਹੁੰਚਿਆ ਉੱਥੇ, ਫਿਰ ਸਭ ਕੁਛ ਫ੍ਰੀ। ਨਾਲੇ ਪਤਾ ਸਾਰੀ ਦੁਨੀਆ ਨੂੰ ਵੀ ਗੁਰੂ ਦਾ ਸਿੱਖ, ਸਿੱਖ ਕੌਮ ਹੀ ਖੜ੍ਹਦੀ ਆ, ਐ ਨਹੀਂ ਵੀ ਭੈਣ ਭਾਈ ਹੋਰ ਵੀ ਹੈਗੇ ਨੇ, ਮੁਸਲਮਾਨ ਵੀਰ ਵੀ ਨੇ, ਹਿੰਦੂ ਵੀਰ ਵੀ ਨੇ, ਜਿਹੜੇ ਸੱਚਾਈ ਦੇ ਰਸਤੇ 'ਤੇ ਚੱਲਦੇ ਨੇ, ਸਾਰੇ ਮਾੜੇ ਨਹੀਂ ਹੁੰਦੇ। ਕਹਿਣ ਦਾ ਭਾਵ ਆ ਵੀ ਮਨੁੱਖਤਾ ਦੀ ਸੇਵਾ ਦੀ ਖਾਤਰ, ਮਨੁੱਖਤਾ ਦੇ ਜੀਵਨ ਨੂੰ ਸਵਾਰਨ ਦੀ ਖਾਤਰ ਗੁਰੂ ਸਾਹਿਬਾਂ ਨੇ ਇਹ ਨਵਾਂ ਪੈਗਾਮ ਲੈ ਕੇ ਆਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਦਸਾਂ ਸਰੂਪਾਂ ਦੇ ਵਿੱਚ ਜੋਤ ਵਿਚਰੀ। ਜੋਤ ਦਾ ਮਤਲਬ ਵੀ ਇੱਕੋ ਸੋਚ ਵਿਚਰੀ ਦਸਾਂ ਜਾਮਿਆਂ 'ਚ, ਐਂ ਕਹਿੰਦੇ ਆਪਾਂ, ਧਿਆਨ ਦਿਓ। ਤੇ ਗੁਰੂ ਸਾਹਿਬ ਸੱਚਾਈ ਨਾਲ ਜੋੜਦੇ ਸੀ, ਮਨੁੱਖਤਾ ਦਾ ਭਲਾ ਕਰਦੇ ਸੀ ਤੇ ਝੂਠਿਆਂ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਸੀ ਤੇ ਇਸ ਕਰਕੇ ਗੁਰੂ ਘਰ ਦਾ ਵਿਰੋਧ ਕਰਦੇ ਸੀ। ਵਿਰੋਧਤਾ ਵੱਧਦੀ ਵੱਧਦੀ ਦੇਖੋ, ਇਹ ਹਜੇ ਰੁਕੀ ਨਹੀਂ, ਵਿਰੋਧਤਾ ਚੱਲੀ ਜਾ ਰਹੀ ਹੈ। ਸੋ ਗੁਰੂ ਸਾਹਿਬ ਦੇ ਭਾਈ ਪਰਬ ਅਕਾ ਪਰ ਉਪਕਾਰ ਨੂੰ ਮੰਨੀਏ। ਗੁਰੂ ਨੇ ਕਿਰਪਾ ਕਰਕੇ ਸਾਨੂੰ ਬਾਣੀ ਦਾ ਜਹਾਜ਼ ਦਿੱਤਾ, ਜਿਹੜਾ ਕਿ ਸਾਡੇ ਜੀਵਨ ਨੂੰ ਸਵਾਰ ਕੇ ਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਲੇਖੇ ਲਾ ਦਿੰਦੀ ਹੈ ਬਾਣੀ। ਇਸ ਨਾਮ ਬਾਣੀ ਨਾਲ ਜੋੜਿਆ ਸਾਨੂੰ, ਹੋਰ ਤਾਂ ਕਿਸੇ ਦਾ ਕੁਛ ਨੁਕਸਾਨ ਨਹੀਂ ਕੀਤਾ ਗੁਰੂ ਸਾਹਿਬ ਨੇ ਕਿਸੇ ਦਾ। ਪਰ ਜਿਨ੍ਹਾਂ ਨੇ ਭਾਈ ਝੂਠੇ ਸੀ, ਜਿਹੜੇ ਜਿਨ੍ਹਾਂ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਸੀ, ਲੁਕਾਈ ਸੱਚ ਨਾਲ ਜੁੜ ਰਹੀ ਸੀ, ਨਾਮ ਬਾਣੀ ਨਾਲ ਜੁੜ ਰਹੀ ਸੀ, ਹਜੇ ਵੀ ਚੱਲਦਾ, ਹਜੇ ਕਿਹੜਾ ਬੰਦ ਹੋ ਗਿਆ, ਹਜੇ ਵੀ ਕਰਦੇ ਨੇ। ਪਰ ਨਹੀਂ ਭਾਈ, ਮਨੁੱਖਤਾ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਜਿਹਨੂੰ ਕਿਸੇ ਨੇ ਮੰਨਣਾ ਮੰਨ ਲਵੇ, ਜਿਹਨੂੰ ਕਿਸੇ ਨੇ ਜਿਹੜੇ ਕਿਸੇ ਨੇ ਭਾਈ ਨਾਮ ਬਾਣੀ ਨਾਲ ਜੁੜਨਾ, ਉਹਨਾਂ ਨੂੰ ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰਨ ਦਿਓ। ਵਾਹਿਗੁਰੂ। ਸੋ ਸਤਿਗੁਰੂ ਨੇ ਪ੍ਰਮਾਤਮਾ ਦੇ ਨਾਮ ਨਾਲ ਜੋੜਿਆ। ਸਰਬੰ ਸਾਚਾ ਏਕ ਹੈ ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ।
ਤੇ ਫਿਰ ਦੇਖੋ, ਇੱਕ ਹੋਰ ਵੀ ਨਕਸ਼ਾ ਖਿੱਚ ਕੇ ਦੱਸਿਆ ਗੁਰੂ ਮਹਾਰਾਜ ਨੇ। ਜਦੋਂ ਬਾਬਰ ਚੜ੍ਹ ਕੇ ਆਇਆ ਨਾ, ਬਾਬਰ ਜਦੋਂ ਚੜ੍ਹ ਕੇ ਆਇਆ, ਉੱਧਰੋਂ ਫੌਜਾਂ ਤਿਆਰ ਬਾਬਰ ਦੀਆਂ ਹੋ ਰਹੀਆਂ ਵੀ ਮੈਂ ਹਮਲਾ ਕਰਨਾ ਇਹਨਾਂ 'ਤੇ, ਤੇ ਇਹਨਾਂ ਨੇ ਇਹ ਵਿੱਧ ਬਣਾ ਲਈ ਵੀ ਕੋਈ ਗੱਲ ਨਹੀਂ, ਆਪਾਂ ਮੰਤਰ ਮਾਰ ਦਿਆਂਗੇ, ਮੰਤਰ ਮਾਰ ਕੇ ਆਪਾਂ ਤਾਂ ਉਹਨਾਂ ਦੀਆਂ ਫੌਜਾਂ ਅੰਨ੍ਹੀਆਂ ਕਰ ਦੇਣੀਆਂ। ਤੇ ਜਦੋਂ ਉਹਨੂੰ ਬਾਬਰ ਨੂੰ ਪਤਾ ਲੱਗਿਆ ਵੀ ਇਹਨੇ ਕਹਿੰਦੇ ਸੀ ਮੰਤਰਾਂ ਨਾਲ ਅਸੀਂ ਫੌਜਾਂ ਅੰਨ੍ਹੀਆਂ ਕਰ ਦਿਆਂਗੇ, ਪਹਿਲਾਂ ਇਹਨਾਂ ਨੂੰ ਹੀ ਰਗੜੋ, ਇਹਨਾਂ ਦਾ ਪਹਿਲਾਂ ਸੋਧਾ ਲਾਓ। ਫਿਰ ਬਾਬਰ ਦੇ ਫੌਜੀਆਂ ਨੇ ਫਿਰ ਜਿੰਨੇ ਵੀ ਇਹ ਕਰਨ ਕਰਾਉਣ ਵਾਲੇ ਸੀ ਨਾ, ਕਹਿੰਦੇ ਜੰਤਰ ਮੰਤਰ ਮਾਰ ਕੇ ਅਸੀਂ ਫੌਜਾਂ ਅੰਨ੍ਹੀਆਂ ਕਰ ਦਾਂਗੇ, ਪਹਿਲਾਂ ਇਹਨਾਂ ਦਾ ਹੀ ਰਗੜਾ ਫੇਰਿਆ ਉਹਨਾਂ ਨੇ, ਇਹਨਾਂ 'ਤੇ ਹੀ ਕੀਤਾ ਵਾਰ। ਇਹਨਾਂ ਦੀਆਂ ਜਿਹੜੀਆਂ ਸੇਠਾਣੀਆਂ ਸੀ, ਜਿਹੜੀਆਂ ਸੰਧੂਰ ਮਾਂਗ ਦੇ ਵਿੱਚ ਸੰਧੂਰ ਭਰਦੀਆਂ ਸੀ ਅਤੇ ਰੇਸ਼ਮੀ ਪੱਟ ਪਹਿਨਦੀਆਂ ਸੀ, ਗਰੀ ਛੁਹਾਰੇ ਖਾਂਦੀਆਂ ਸੀ, ਫਿਰ ਉਹਨਾਂ ਦੀਆਂ ਕੇਸ ਮੁੰਨੇ। ਆਪਾਂ ਸ਼ਬਦ ਬਾਣੀ ਕੱਲ੍ਹ ਪੜ੍ਹੀ ਸੀ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ। ਜਿਨ੍ਹਾਂ ਸੁੰਦਰੀਆਂ ਦੇ ਸਿਰ ਉੱਤੇ ਕੇਸਾਂ ਤੇ ਕੇਸਾਂ ਦੇ ਵਿਚਾਲੇ ਚੀਰ ਵਿੱਚ ਸੰਧੂਰ ਪਾ ਕੇ ਕਾਲੇ ਕੇਸਾਂ ਦੀਆਂ ਪੱਟੀਆਂ ਹੁਣ ਤੱਕ ਸੋਹੰਦੀਆਂ ਸੋਹੰਦੀਆਂ ਆ ਰਹੀਆਂ ਸਨ। ਤੇ ਮਹਾਰਾਜ ਕਹਿੰਦੇ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੇ ਧੂੜ। ਉਹਨਾਂ ਦੇ ਸਿਰ ਕੈਂਚੀ ਨਾਲ ਮੋਨੇ ਜਾ ਰਹੇ ਸਨ ਹਨ ਤੇ ਉਹਨਾਂ ਦੇ ਗਲ ਵਿੱਚ ਮਿੱਟੀ ਪੈ ਰਹੀ ਹੈ। ਵੀ ਇਹਨਾਂ ਦੇ ਮੰਤਰਾਂ ਨੇ, ਕਹਿਣ ਦਾ ਭਾਵ ਗੁਰੂ ਦੇ ਇੱਥੇ ਵੀ ਇਹਨਾਂ ਦੇ ਮੰਤਰਾਂ ਨੇ ਕੁਛ ਨਹੀਂ ਕਰਿਆ, ਇੱਕ ਵੀ ਫੌਜੀ ਅੰਨ੍ਹਾ ਨਹੀਂ ਹੋਇਆ ਬਾਬਰ ਦਾ। ਜਦੋਂ ਬਾਬਰ ਚੜ੍ਹ ਕੇ ਆਇਆ, ਉਹਨੇ ਪਹਿਲਾਂ ਇਹਨਾਂ ਦਾ ਨੁਕਸਾਨ ਹੀ ਕੀਤਾ ਵੀ ਹੁਣ ਦੱਸੋ, ਮਾਰੋ ਮੰਤਰ ਤੁਸੀਂ, ਕਰੋ ਅੰਨ੍ਹੇ ਸਾਨੂੰ। ਗੁਰੂ ਸਾਹਿਬ ਨੇ ਨਕਸ਼ਾ ਖਿੱਚ ਕੇ ਦੱਸਿਆ ਬਈ ਭਾਈ ਫਿਰ ਐਂ ਵੀ ਹੁੰਦੀ ਆ ਵੀ ਤੁਸੀਂ ਕਹਿੰਦੇ ਆ ਨਾ ਵੀ ਅਸੀਂ ਜੰਤਰ ਮੰਤਰ ਕਰ ਲੈਂਦੇ ਆ, ਜਿਵੇਂ ਹੁਣ ਵੀ ਚੱਲਦਾ ਜੋਤਿਸ਼ ਚੱਲਦਾ, ਥਿੱਤਾਂ ਵਾਰਾਂ ਦੇ ਵਹਿਮ ਭਰਮ ਪਾਏ ਜਾਂਦੇ ਨੇ। ਮਹਾਰਾਜ ਦੱਸਦੇ ਨੇ ਵੀ ਭਾਈ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਹੈ ਜਿਹੜਾ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਤੁਹਾਨੂੰ ਜੋੜ ਸਕਦਾ ਹੈ। ਤੇ ਜ਼ਾਲਮ ਦਾ ਟਾਕਰਾ ਕਰਨ ਵਾਸਤੇ ਛੇਵੇਂ ਪਾਤਸ਼ਾਹ ਤੋਂ ਹੀ ਚੱਲ ਪਿਆ ਫਿਰ ਕੰਮ। ਛੇਵੇਂ ਪਾਤਸ਼ਾਹ ਨੇ ਵੀ ਛੇ ਚਾਰ ਜੰਗਾਂ ਲੜੀਆਂ ਨੇ, ਚੜ੍ਹ ਕੇ ਕਿਸੇ ਤੇ ਨਹੀਂ ਗਏ ਗੁਰੂ ਛੇਵੇਂ ਪਾਤਸ਼ਾਹ ਵੀ। ਜਿਹੜੇ ਗੁਰੂ ਘਰ ਤੇ ਚੜ੍ਹ ਕੇ ਆਏ ਉਹਨਾਂ ਦਾ ਮਾਣ ਤਾਣ ਕਰਨਾ ਹੀ ਪੈਂਦਾ। ਫਿਰ ਉਹਨਾਂ ਨੂੰ ਦੱਸਿਆ ਵੀ ਐਂ ਰੁਕਣਾ ਇਹਨਾਂ ਨੇ, ਜਾਦੂ ਟੂਣਿਆਂ ਨਾਲ ਮੰਤਰਾਂ ਨਾਲ ਨਹੀਂ ਫੌਜਾਂ ਨੇ ਰੁਕਣਾ, ਇਹ ਤਾਂ ਫਿਰ ਕਿਰਪਾਨ ਤਲਵਾਰ ਚੱਕਣੀ ਪੈਣੀ ਆ, ਸ਼ਮਸ਼ੀਰ ਚੱਕਣੀ ਪੈਣੀ ਆ, ਵੀ ਐਂ ਰੁਕਣਾ। ਸਾਰਾ ਕੁਛ ਪ੍ਰੈਕਟੀਕਲ ਕਰਕੇ ਸਤਿਗੁਰਾਂ ਨੇ ਦਿਖਾਇਆ। ਇਹਨਾਂ ਦੇ ਫੇਰ ਵਿਰੋਧੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੀ ਜੰਗ ਲੜਦੇ ਰਹੇ ਆ, ਕਿਉਂਕਿ ਹਰਗੋਬਿੰਦ ਸਾਹਿਬ ਦੇ ਪੁੱਤਰ ਨੇ। ਫਿਰ ਦਸ਼ਮੇਸ਼ ਪਿਤਾ ਬਾਰੇ ਫਿਰ ਸਿਰਾ ਦੇਖ ਲਓ ਵੀ ਸਿਰਾ ਹੋ ਗਿਆ। ਫਿਰ ਚੌਦਾਂ ਜੰਗਾਂ ਲੜੀਆਂ, ਚੌਦਾਂ ਵਾਰੀ ਚੜ੍ਹ ਕੇ ਆਏ ਜਰਵਾਣੇ ਗੁਰੂ ਸਾਹਿਬ ਤੇ। ਫਿਰ ਦਸਵੇਂ ਜਾਮੇ 'ਚ ਵੀ ਦੱਸਿਆ ਦਸਵੇਂ ਪਾਤਸ਼ਾਹ ਨੇ ਵੀ ਇਹ ਜਾਦੂ ਟੂਣਿਆਂ ਮੰਤਰਾਂ ਨਾਲ ਨਹੀਂ ਫੌਜਾਂ ਰੁਕਣੀਆਂ, ਐਂ ਰੁਕਣਾ ਜ਼ਾਲਮ ਨੇ, ਜ਼ਾਲਮ ਨੇ ਜ਼ੁਲਮ ਕਰਨੋਂ ਐਂ ਰੁਕਣਾ। ਦੱਸਿਆ ਪ੍ਰੈਕਟੀਕਲ ਕਰਕੇ ਵੀ ਜਦੋਂ ਕੋਈ ਚੜ੍ਹ ਕੇ ਆਉਂਦਾ ਤੇ ਫਿਰ ਉਹਦਾ ਇਸ ਤਰ੍ਹਾਂ ਮਾਣ ਤਾਣ ਕਰੀਦਾ, ਤੇ ਆ ਮੰਤਰਾਂ ਨਾਲ ਨਹੀਂ ਫੌਜਾਂ ਰੁਕਦੀਆਂ। ਇਹ ਦੱਸਿਆ ਗੁਰੂ ਸਾਹਿਬ ਨੇ ਜੀ ਪ੍ਰੈਕਟੀਕਲ ਕਰਕੇ। ਤੇ ਮਹਾਰਾਜ ਨੇ ਦੱਸਿਆ ਨਾ। ਫਿਰ ਹੁਣ ਇੱਥੋਂ ਆਪਾਂ ਕੱਲ੍ਹ ਇਹ ਸ਼ਬਦ ਪੜ੍ਹ ਲਿਆ ਸੀ, ਇਹ ਦੁਬਾਰੇ ਰਿਪੀਟ ਕੀਤਾ ਜੀ ਮਹਾਰਾਜ ਦੀ ਕਿਰਪਾ ਨਾਲ। ਇਹ ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਤੀਜਾ। ਰਾਗ ਆਸਾ ਘਰ ਤੀਜਾ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਅੱਠ ਬੰਦਾਂ ਵਾਲੀ। ਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਵਾਹਿਗੁਰੂ ਇੱਕ ਹੈ ਮਹਾਰਾਜ ਕਹਿੰਦੇ। ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਣਾ, ਕਿਹੜੇ ਸਤਿਗੁਰੂ ਦੀ? ਸ਼ਬਦ ਗੁਰੂ ਦੀ ਕਿਰਪਾ ਨਾਲ ਮਿਲਣਾ ਉਹ ਅਕਾਲ ਪੁਰਖ ਵਾਹਿਗੁਰੂ ਨੇ। ਸ਼ਬਦ ਗੁਰੂ ਦੀ ਕਿਰਪਾ ਹੋਏਗੀ ਜਦੋਂ ਤੂੰ ਗੁਰੂ ਗਿਆਨ ਨਾਲ ਜੁੜ ਕੇ ਆਪਣਾ ਜੀਵਨ ਗੁਰੂ ਦੇ ਕਹੇ ਮੁਤਾਬਕ ਚਲਾਏਗਾ। ਜੋ ਗੁਰ ਕਹੇ ਸੋਈ ਭਲ ਮਾਨੇ। ਜੋ ਗੁਰੂ ਕਹਿ ਰਿਹਾ, ਬਚਨ ਕਰ ਰਿਹਾ, ਉਹਨਾਂ ਨੂੰ ਭਲਾ ਕਰਕੇ ਮੰਨ ਕੇ ਆਪਣੇ ਜੀਵਨ ਨੂੰ ਬਸਰ ਕਰਨਾ। ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਭੂ ਪਰਮਾਤਮਾ ਦੇ ਨਾਲ ਤੇਰਾ ਮੇਲ ਮਿਲਾਪ ਹੋਏਗਾ, ਮਿਲੇਗਾ ਉਹ ਤੈਨੂੰ। ਫਿਰ ਇੱਥੇ ਦੱਸਿਆ ਸੀਗਾ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂੜ। ਮਹਾਰਾਜ ਨੇ ਦੱਸਿਆ ਵੀ ਫੇਰ ਭਾਈ ਤੁਹਾਡੇ ਐਂ ਮੰਤਰਾਂ ਨਾਲ ਨਹੀਂ ਕੁਛ ਸਵਰਨਾ, ਫਿਰ ਤਾਂ ਦੇਖੋ ਤੁਹਾਡੀ ਕੀ ਹਾਲਤ ਹੋਈ ਆ। ਫਿਰ ਮੰਤਰ ਤੁਸੀਂ ਮਾਰੇ ਤਾਂ ਹੋਣਗੇ, ਮੰਤਰ ਬਥੇਰੇ, ਹੋਇਆ ਕੋਈ ਅਸਰ ਮੰਤਰਾਂ ਦਾ ਉਹਨਾਂ ਤੇ? ਫਿਰ ਜਿੰਨੀਆਂ ਵੀ ਤੁਹਾਡਾ ਦੇਖ ਲਓ ਵੀ ਕੋਇਰ ਦਾ ਮਤਲਬ ਵੀ ਦੇਖੋ, ਬੱਚੇ ਵੀ ਨਿੱਕੇ ਨਿੱਕੇ ਨਹੀਂ ਛੱਡੇ ਉਹਨਾਂ ਨੇ। ਜਿਨ੍ਹਾਂ ਸੁੰਦਰੀਆਂ ਦੇ ਸਿਰ ਉੱਤੇ ਕੇਸਾਂ ਦੇ ਵਿਚਾਲੜੇ ਚੀਰ ਦੇ ਵਿੱਚ ਸੰਧੂਰ ਪਾਏ ਹੋਏ ਸਜਦੇ ਸਨ, ਐਂ ਕਹਿੰਦੇ ਆਪਾਂ ਸੋਹੰਦੇ ਸਨ, ਗਲ ਵਿੱਚ ਮੋਤੀਆਂ ਦੇ ਹਾਰ ਸਨ, ਇੰਨੀਆਂ ਸੁੱਖ ਸੇਜਾਂ ਮਾਣਦੀਆਂ, ਸੁੱਖ ਸਹੂਲਤਾਂ ਦਾ ਆਨੰਦ ਲੈਂਦੀਆਂ ਹੋਈਆਂ, ਫਿਰ ਮਿੱਟੀ ਵਿੱਚ ਰੁਲਿਆ ਸਭ ਕੁਛ। ਸਿਰ ਮੁੰਨੇ ਪਹਿਲਾਂ ਆ ਕੇ ਉਹਨਾਂ ਨੇ, ਤੇ ਗਲ ਵਿੱਚ ਫਿਰ ਧੂੜ ਪਈ। ਜਦੋਂ ਧੂੜ ਉੱਡਦੀ ਸੀ ਫਿਰ ਸਾਰਾ ਸਰੀਰ ਚੀਰ ਭਰੇ ਸਾਰੇ ਧੂੜ ਮਿੱਟੀ ਨਾਲ। ਕਰਿਆ ਕੁਛ ਤੁਹਾਡੇ ਮੰਤਰਾਂ ਨੇ? ਇਹਨਾਂ ਮੰਤਰਾਂ ਤੋਂ ਹੀ ਗੁਰਬਾਣੀ ਰੋਕਦੀ ਆ। ਗੁਰੂ ਸਾਹਿਬ ਇਹਨਾਂ ਮੰਤਰਾਂ ਤੋਂ ਹੀ ਰੋਕਦੇ ਸੀ, ਤਾਂ ਹੀ ਇਹ ਜ਼ਾਲਮਾਂ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਵਾਇਆ।
ਫਿਰ ਬਾਅਦ ਦੇ ਵਿੱਚ ਜਹਾਂਗੀਰ ਨੂੰ ਆ ਗਈ ਸੀ ਅਕਲ, ਸਮਝਾ ਤਾ ਸੀ ਵੀ ਤੇਰੇ ਪਿਓ ਨੇ ਸਭ ਕੁਝ ਸੁਣਿਆ ਸੀ ਵੀ ਤੂੰ ਗਲਤ ਕਰਿਆ ਇਹ। ਫਿਰ ਉਹ ਪਛਤਾਵਾ ਕਰਨ ਦੇ ਸਿਧਾਂਤ ਵਿੱਚ ਜਾਂ ਪਛਤਾਵਾ ਕਰਨ ਵਾਸਤੇ ਜਹਾਂਗੀਰ ਫਿਰ ਗੁਰੂ ਸਾਹਿਬ ਦੇ ਨਾਲ ਨਾਲ ਰਹਿਣ ਲੱਗ ਗਿਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਨਾਲ ਰਿਹਾ ਕਾਫੀ ਚਿਰ ਆਪਦਾ ਪਛਤਾਵਾ ਕਰਨ ਵਾਸਤੇ। ਇਸ ਸੱਚਾਈ ਨੂੰ ਮਿਟਾਉਣ ਵਾਸਤੇ ਬੜਾ ਜ਼ੋਰ ਲੱਗਿਆ ਹੋਇਆ, ਪਰ ਸੱਚ ਮਿਟਦਾ ਥੋੜ੍ਹੀ ਆ। ਹਾਂ, ਸੱਚ ਲੁਕਾਇਆ ਜਾ ਸਕਦਾ ਕੁਝ ਸਮੇਂ ਤੱਕ, ਥੋੜ੍ਹਾ ਸਮਾਂ ਸੱਚ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਆ, ਪਰ ਸੱਚ ਕਦੀ ਖਤਮ ਨਹੀਂ ਹੁੰਦਾ, ਨਾ ਸੱਚ ਕਦੇ ਮਿਟਦਾ। ਅਗਲਾ ਬੰਦ ਮਹਾਰਾਜ ਕਹਿੰਦੇ ਨੇ, ਮਹਿਲਾਂ ਅੰਦਰ ਸੋਹੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਜਿਹੜੀਆਂ ਪਹਿਲਾਂ ਆਪਣੇ ਮਹਿਲਾਂ ਵਿੱਚ ਵਸਦੀਆਂ ਸਨ, ਹੁਣ ਉਹਨਾਂ ਨੂੰ ਉਹਨਾਂ ਮਹਿਲਾਂ ਦੇ ਕਿਤੇ ਨੇੜੇ ਵੀ ਢੁੱਕਣ ਨਹੀਂ ਦਿੱਤਾ ਜਾਂਦਾ। ਮਾਰ ਲਓ ਮੰਤਰ ਜਿੰਨੇ ਮਾਰਨੇ ਆ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨ ਪਾਇਆ, ਕਰ ਕਰ ਦੇਖੇ ਵੇਸ। ਰਹਾਉ। ਹੇ ਅਕਾਲ ਪੁਰਖ, ਨਮਸਕਾਰ ਹੈ ਤੈਨੂੰ, ਨਮਸਕਾਰ ਹੈ। ਹੇ ਆਦਿ ਪੁਰਖ, ਤੇਰੇ ਭਾਣਿਆਂ ਦਾ ਸਾਨੂੰ ਭੇਦ ਨਹੀਂ ਮਿਲਦਾ। ਤੂੰ ਹੀ ਇਹ ਭਾਣੇ ਆਪ ਹੀ ਕਰਕੇ ਆਪ ਹੀ ਵੇਖ ਰਿਹਾ ਹੈ। ਰਹਾਉ। ਅੱਗੇ ਮਹਾਰਾਜ ਦੱਸਦੇ ਨੇ, ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ, ਹੈ ਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ। ਜਦੋਂ ਉਹ ਸੁੰਦਰੀਆਂ ਵਿਆਹੀਆਂ ਆਈਆਂ ਸਨ, ਉਹਨਾਂ ਦੇ ਕੋਲ ਉਹਨਾਂ ਦੇ ਲਾੜੇ ਸੋਹਣੇ ਲੱਗ ਰਹੇ ਸਨ। ਉਹ ਪਾਲਕੀਆਂ ਵਿੱਚ ਚੜ੍ਹ ਕੇ ਆਈਆਂ ਸਨ। ਉਹਨਾਂ ਦੀਆਂ ਬਾਹਾਂ ਉੱਤੇ ਹਾਥੀ ਦੰਦਾਂ ਦੇ ਚੂੜੇ ਸਜੇ ਹੋਏ ਸਨ। ਮਹਾਰਾਜ ਦੱਸਦੇ ਨੇ, ਨਕਸ਼ਾ ਖਿੱਚਿਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ, ਦੱਸੀ ਸਾਰੀ ਹਕੀਕਤ। ਉੱਪਰੋਂ ਪਾਣੀ ਵਾਰੀਏ ਝੱਲੇ ਝਮਕਣ ਪਾਸ। ਸਹੁਰੇ ਘਰ ਆਈਆਂ ਦੇ ਉੱਤੋਂ ਦੀ ਸ਼ਗਨਾਂ ਦਾ ਪਾਣੀ ਵਾਰਿਆ ਜਾਂਦਾ ਸੀ। ਸ਼ੀਸ਼ਿਆਂ ਅਤੇ ਸ਼ੀਸ਼ਿਆਂ ਜੜੇ ਪੱਖੇ ਉਹਨਾਂ ਦੇ ਕੋਲ ਉਹਨਾਂ ਦੇ ਹੱਥਾਂ ਵਿੱਚ ਲਿਸ਼ਕ ਰਹੇ ਸਨ।
ਅੱਗੇ ਮਹਾਰਾਜ ਦੱਸਦੇ ਨੇ, ਇੱਕ ਲੱਖ ਇੱਕ ਲੱਖ ਲੈਹਨ ਬੈਠੀਆਂ, ਲੱਖ ਲੈਹਨ ਖੜੀਆਂ, ਲੱਖ ਲੈਣ ਖੜੀਆਂ, ਸਹੁਰੇ ਘਰ ਆ ਕੇ ਬੈਠੀਆਂ। ਉਹ ਇੱਕ ਇੱਕ ਲੱਖ ਰੁਪਈਆ ਸ਼ਗਨਾਂ ਦਾ ਲੈਂਦੀਆਂ ਸਨ, ਖਲੋਤੀਆਂ ਵੀ ਲੈਂਦੀਆਂ ਸਨ। ਗਰੀ ਸੁਹਾਰੇ ਖਾਂਦੀਆਂ ਮਾਨਣ ਸੇਜੜੀਆਂ। ਜਿਨ੍ਹਾਂ ਨੂੰ ਇੰਨੀਆਂ ਸਹੂਲਤਾਂ ਹੋਣ। ਫਿਰ ਮਹਾਰਾਜ ਕਹਿੰਦੇ, ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਤੀ ਛਰੀਆਂ। ਅੱਜ ਉਹਨਾਂ ਦੇ ਗਲ ਵਿੱਚ ਜ਼ਾਲਮਾਂ ਨੇ ਰੱਸੀਆਂ ਪਾਈਆਂ ਹੋਈਆਂ ਹਨ, ਉਹਨਾਂ ਦੇ ਗਲ ਪਏ ਮੋਤੀਆਂ ਦੇ ਹਾਰ ਟੁੱਟ ਰਹੇ ਹਨ। ਜਿਹੜੇ ਕਹਿੰਦੇ ਸੀ ਅਸੀਂ ਮੰਤਰ ਮਾਰ ਕੇ ਫੌਜਾਂ ਅੰਨ੍ਹੀਆਂ ਕਰ ਦਾਂਗੇ, ਇਹ ਉਹਨਾਂ ਦੀਆਂ ਇਸਤਰੀਆਂ ਦੇ ਨਾਲ ਹੋ ਰਿਹਾ ਇਹ ਕੁਝ। ਧਿਆਨ ਦਿਓ। ਧਨ ਜੋਬਨ ਦੋਏ ਵੈਰੀ ਹੋਏ, ਜਿਨ ਰੱਖੇ ਰੰਗ ਲਾਏ। ਮਹਾਰਾਜ ਕਹਿੰਦੇ ਉਹਨਾਂ ਦਾ ਧਨ ਤੇ ਜੋਬਨ, ਜਿਨ੍ਹਾਂ ਨੇ ਉਹਨਾਂ ਸੁੰਦਰੀਆਂ ਨੂੰ ਨਸ਼ਾ ਚੜ੍ਹਾਇਆ ਹੋਇਆ ਸੀ, ਅੱਜ ਦੋਵੇਂ ਹੀ ਉਹਨਾਂ ਦੇ ਵੈਰੀ ਬਣੇ ਹੋਏ ਹਨ। ਸੁੱਖ ਸਹੂਲਤਾਂ ਦਾ, ਸੁੰਦਰਤਾ ਦਾ ਨਸ਼ਾ ਚੜ੍ਹਿਆ ਹੋਇਆ ਸੀ ਤੇ ਅੱਜ ਉਹਨਾਂ ਦੇ ਉਹੀ ਸੁੰਦਰਤਾ ਤੇ ਉਹਨਾਂ ਦੇ ਸੁੱਖ ਸਹੂਲਤਾਂ ਵੈਰੀ ਬਣ ਗਏ। ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਤ ਗਵਾਈ। ਬਾਬਰ ਨੇ ਜ਼ਾਲਮ ਸਿਪਾਹੀਆਂ ਨੂੰ ਹੁਕਮ ਦੇ ਰੱਖਿਆ ਹੈ ਕਿ ਉਹ ਉਹਨਾਂ ਦੀ ਇੱਜ਼ਤ ਗਵਾ ਕੇ ਉਹਨਾਂ ਨੂੰ ਲੈ ਜਾ ਰਹੇ ਸਨ, ਜਾ ਰਹੇ ਹਨ। ਜੇ ਤਿਸ ਭਾਵੇ ਦੇ ਵਡਿਆਈ, ਜੇ ਭਾਵੇ ਦੇ ਸਜਾਈ। ਹੁਣ ਇੱਥੇ ਦੇਤਾ ਜਵਾਬ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੰਬੋਧਨ ਹੁੰਦਿਆਂ ਮਹਾਰਾਜ ਨੇ ਕਿਹਾ, ਜੀਵਾਂ ਦੇ ਕੁਝ ਵੱਸ ਨਹੀਂ, ਜੋ ਉਸ ਪਰਮਾਤਮਾ ਨੂੰ ਚੰਗਾ ਲੱਗੇ ਤਾਂ ਆਪਣੇ ਪੈਦਾ ਕੀਤੇ ਜੀਵਾਂ ਨੂੰ ਵਡਿਆਈ ਆਦਰ ਦਿੰਦਾ ਹੈ, ਜੇ ਉਸ ਦੀ ਰਜ਼ਾ ਹੋਵੇ ਤਾਂ ਸਜ਼ਾ ਦਿੰਦਾ ਹੈ। ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਈ। ਮਹਾਰਾਜ ਕਹਿੰਦੇ ਜੇ ਪਹਿਲਾਂ ਹੀ ਆਪੋ ਆਪਣੇ ਫਰਜ਼ ਨੂੰ ਚੇਤੇ ਰੱਖਦੇ ਰਹੀਏ, ਚੇਤੇ ਰੱਖੀਏ ਤਾਂ ਅਜਿਹੀ ਸਜ਼ਾ ਕਿਉਂ ਮਿਲੇ? ਆ ਗਈ ਨਾ ਗੱਲ ਜਿਹੜੀ, ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮ ਆਪਣਿਆ। ਗੁਰੂ ਨੇ ਜੋ ਲਿਖਿਆ ਸੱਚ ਲਿਖਿਆ ਜੀ। ਮਹਾਰਾਜ ਕਹਿੰਦੇ ਫਿਰ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ, ਦੋਸ਼ ਕਰਮ ਆਪਣੇ ਦਾ। ਤੂੰ ਕਰਮ ਹੀ ਇਹੋ ਜਿਹਾ ਬੀਜਿਆ, ਬੀਜ ਹੀ ਇਹੋ ਜਿਹਾ ਬੀਜਿਆ, ਕਰਮ ਹੀ ਇਹੋ ਜਿਹਾ ਕੀਤਾ ਵੀ ਕੋਈ ਨਹੀਂ, ਮੰਤਰ ਮਾਰ ਕੇ ਇਹਨਾਂ ਕਰ ਦੇਣੀਆਂ ਫੌਜਾਂ, ਆਪਣਾ ਕੀ ਵਿਗਾੜ ਸਕਦੇ ਨੇ।
ਕੀਤਾ ਨਾ ਕਰਮ, ਉਸ ਕਰਮ ਦੀ ਸਜ਼ਾ ਫਿਰ ਮਿਲਦੀ ਆ। ਅੱਗੋਂ ਦੇ ਜੇ ਚੇਤੀਏ ਤਾਂ ਕੈਤ ਮਿਲੇ ਸਜਾਏ। ਮਹਾਰਾਜ ਕਹਿੰਦੇ ਜੇ ਪਹਿਲਾਂ ਹੀ ਆਪੋ ਆਪਣੇ ਫਰਜ਼ ਨੂੰ ਚੇਤੇ ਕਰਦੇ ਰਹੀਏ, ਚੇਤੇ ਰੱਖੀਏ, ਤਾਂ ਇਹੋ ਜਿਹੀ ਸਜ਼ਾ ਕਿਉਂ ਮਿਲੇ? ਸਾਹਾਂ ਸੁਰਤ ਗਵਾਈਆਂ ਰੰਗ ਤਮਾਸ਼ੇ ਚਾਏ। ਜਿੱਥੋਂ ਦੇ ਹਾਕਮਾਂ ਨੇ, ਇੱਥੋਂ ਦੇ ਹਾਕਮਾਂ ਨੇ ਇਸ ਵਿੱਚ ਤਮਾਸ਼ਿਆਂ ਵਿੱਚ, ਇੱਥੋਂ ਦੇ ਹਾਕਮਾਂ ਨੇ ਇਸ ਤਮਾਸ਼ਿਆਂ ਦੇ ਚਾਅ ਵਿੱਚ ਆਪਣਾ ਫਰਜ਼ ਭੁਲਾ ਦਿੱਤਾ ਸੀ ਵੀ ਚੱਲ ਆਪਾਂ ਨੂੰ ਕਿਹੜਾ ਕੁਛ ਕੋਈ ਆਫਤ ਆ ਸਕਦੀ ਹੈ, ਪਰ ਇਹ ਨਹੀਂ ਸੀ ਪਤਾ ਵੀ ਬਾਬਰ ਨੇ ਆ ਕੇ ਸਭ ਕੁਛ ਰੋਲ ਦੇਣਾ। ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ। ਮਹਾਰਾਜ ਕਹਿੰਦੇ ਹੁਣ ਜਦੋਂ ਬਾਬਰ ਦੀ ਦੁਹਾਈ ਫਿਰ ਹੈ ਫਿਰੀ ਹੈ ਤਾਂ ਹੋਰ ਪਰਜਾ ਤਾਂ ਕਿਤੇ ਰਹੀ, ਕੋਈ ਪਠਾਣ ਸ਼ਹਿਜ਼ਾਦਾ ਵੀ ਕਿਤੋਂ ਮੰਗ ਮੰਗ ਕੇ ਰੋਟੀ ਨਹੀਂ ਖਾ ਸਕਦਾ। ਇਹੋ ਜਿਹਾ ਸਮਾਂ ਆ ਗਿਆ। ਫਿਰ ਆਇਆ ਕਿਉਂ? ਆਪਦੀਆਂ ਕਰਤੂਤਾਂ ਕਾਰਨ। ਇੱਕ ਨਾ ਵਖਤ ਖੁਆਈਏ ਇੱਕ ਨਾ ਪੂਜਾ ਜਾਏ। ਇੱਕ ਨਾ ਵਖਤ ਖੁਆਈਏ ਇੱਕ ਨਾ ਪੂਜਾ ਜਾਏ। ਸੈਦਪੁਰ ਦੀਆਂ ਇਸਤਰੀਆਂ ਦਾ ਇਹ ਹਾਲ ਹੋ ਰਿਹਾ ਹੈ ਕਿ ਜ਼ਾਲਮਾਂ ਦੇ ਪੰਜੇ ਵਿੱਚ ਆ ਕੇ ਮੁਸਲਮਾਨੀਆਂ ਦੇ ਨਮਾਜ਼ ਦੇ ਵਕਤ ਖੁੰਝ ਰਹੇ ਹਨ, ਹਿੰਦਵਾਣੀਆਂ ਦਾ ਪੂਜਾ ਦਾ ਸਮਾਂ ਜਾ ਰਿਹਾ ਹੈ। ਚੌਕੇ ਬਿਨ ਹਿੰਦਵਾਣੀਆਂ ਕਿਉਂ ਟਿਕੇ ਕੱਢੇ ਨਾਏ। ਜਿਹੜੀਆਂ ਅੱਗੇ ਨਹਾ ਕੇ ਟਿਕੇ ਲਾ ਕੇ, ਵਾਹਿਗੁਰੂ ਅੱਗੇ ਨਹਾ ਕੇ ਟਿੱਕੇ ਲਾ ਕੇ ਸੁੱਚੇ ਚੌਂਕੇ ਵਿੱਚ ਬੈਠਦੀਆਂ ਸਨ, ਹੁਣ ਨਾ ਉਹ ਇਸ਼ਨਾਨ ਕਰਕੇ ਟਿੱਕੇ ਲਾ ਸਕਦੀਆਂ ਹਨ ਅਤੇ ਨਾ ਹੀ ਉਹਨਾਂ ਦੇ ਸੁੱਚੇ ਚੌਂਕੇ ਰਹਿ ਗਏ ਹਨ। ਕੁਛ ਵੀ ਨਹੀਂ ਰਿਹਾ। ਰਾਮ ਨ ਕਬਹੂ ਚੇਤਿਓ ਹੁਣ ਕਹਿਣ ਨਾ ਮਿਲੇ ਖੁਦਾਏ। ਹੁਣ ਫਿਰ ਮਤਲਬ ਜਦੋਂ ਭੀੜ ਪੈਂਦੀ ਆ ਅਤੇ ਜ਼ਾਲਮ ਆ ਕੇ ਬਰਬਾਦੀ ਕਰਦਾ ਅਤੇ ਉਦੋਂ ਅਰਦਾਸਾਂ ਕਰਨੀਆਂ। ਅਤੇ ਮਹਾਰਾਜ ਨੇ ਇੱਥੇ ਦੱਸਿਆ ਵੀ ਰਾਮ ਨ ਕਬਹੂ ਚੇਤਿਓ ਹੁਣ ਕਹਿਣ ਨਾ ਮਿਲੇ ਖੁਦਾਏ। ਪਹਿਲਾਂ ਪ੍ਰਭੂ ਪਰਮਾਤਮਾ ਨੂੰ ਚੇਤੇ ਨਹੀਂ ਕੀਤਾ ਅਤੇ ਹੁਣ ਅਰਦਾਸਾਂ ਕਰਦੇ, ਹੁਣ ਨਹੀਂ ਮਿਲਣਾ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਅੱਗੇ ਧਨ ਜੋਬਨ ਦੇ ਨਸ਼ੇ ਵਿੱਚ ਕਦੇ ਰਾਮ ਨੂੰ ਚੇਤੇ ਨਹੀਂ ਸੀ ਕੀਤਾ। ਹੁਣ ਜ਼ਾਲਮ ਬਾਬਰ ਸਿਪਾਹੀਆਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਨੂੰ ਖੁਦਾ ਖੁਦਾ ਵੀ ਆਖਣਾ ਨਹੀਂ ਮਿਲਦਾ। ਇਕ ਘਰ ਆਵੇ ਆਪਣੇ, ਇਕ ਮਿਲ ਮਿਲ ਪੁੱਛੇ ਸੁੱਖ। ਬਾਬਰ ਦੀ ਕਤਲੇਆਮ ਤੇ ਕੈਦ ਵਿੱਚੋਂ ਜਿਹੜੇ ਕੋਈ ਵਿਰਲੇ ਵਿਰਲੇ ਮਨੁੱਖ ਬਚ ਕੇ ਆਪੋ ਆਪਣੇ ਘਰ ਵਿੱਚ ਆਉਂਦੇ ਹਨ, ਉਹ ਇੱਕ ਦੂਜੇ ਨੂੰ ਮਿਲ ਕੇ ਇੱਕ ਦੂਜੇ ਦੀ ਸੁੱਖ ਸਾਂਦ ਪੁੱਛਦੇ ਹਨ। ਇਕਨਾ ਇਹੋ ਲਿਖਿਆ ਬਹਿ ਬਹਿ ਰੋਵੇ ਦੁੱਖ। ਅਨੇਕਾਂ ਦੇ ਸਾਕ ਸੰਬੰਧੀ ਮਾਰੇ ਤੇ ਕੈਦ ਮਾਰੇ ਗਏ ਤੇ ਕੈਦ ਕੀਤੇ ਗਏ। ਉਹਨਾਂ ਦੀ ਕਿਸਮਤ ਵਿੱਚ ਇਹੀ। ਮਹਾਰਾਜ ਨੇ ਦੱਸਿਆ, ਜੋ ਤਿਸ ਭਾਵੇ ਸੋ ਥੀਏ, ਨਾਨਕ ਕਿਆ ਮਨੁੱਖ। ਹੇ ਨਾਨਕ, ਮਨੁੱਖ ਵਿਚਾਰੇ ਕੀ ਕਰਨ ਜੋਗੇ ਹਨ? ਉਹੀ ਕੁਝ ਵਾਪਰਦਾ ਹੈ ਜੋ ਉਸ ਸਿਰਜਣਹਾਰ ਕਰਤਾਰ ਨੂੰ ਭਾਉਂਦਾ ਹੈ। ਬਸ ਇੱਥੇ ਗੱਲ ਨਿਬੇੜਤੀ ਸਤਿਗੁਰਾਂ ਨੇ ਆ ਕੇ ਵੀ ਭਾਈ ਕੀਤੇ ਕਰਾਏ ਦਾ ਸਜ਼ਾ ਤੁਹਾਨੂੰ ਆਪਦੀ ਮਿਲੀ ਆ, ਆਪਦੇ ਕੀਤੇ ਦੀ ਆ। ਤੇ ਪਰ ਇੱਥੇ ਅਸੀਂ ਇਹੀ ਕਵਾਂਗੇ ਵੀ ਉਹ।